ਇਹ ਚਾਰ ਪਦਾਰਥ ਨੇ ਧਰਮ, ਅਰਥ, ਕਾਮ, ਮੋਖ। ਕਾਮ ਤੇ ਮੋਖ ਇਹ ਅਧਿਆਤਮਿਕਵਾਦ ਹੈ, ਰੂਹਾਨੀਅਤ ਹੈ, ਰੱਬ ਦੀ ਦੁਨੀਆ, ਜਿਹੜੀ ਦੁਨੀਆ ਵਿੱਚ ਅਸੀਂ ਰਹਿੰਦੇ ਹਾਂ। ਇੱਥੇ ਆ ਕੇ ਇਹਨਾਂ ਨੂੰ ਚਾਰ ਖੁਸ਼ੀਆਂ ਤੇ ਚਾਰ ਸੁੱਖ ਕਹਿੰਦੇ। ਕਿਹੜੀਆਂ ਨੇ ਚਾਰ ਖੁਸ਼ੀਆਂ, ਕਿਹੜੇ ਨੇ ਚਾਰ ਸੁੱਖ? ਸਵਾਲ ਤੁਹਾਡੇ ਮਨ ਵਿੱਚ ਉੱਭਰਿਆ ਹੋਵੇਗਾ। ਆਓ ਇਹਦੀ ਸੰਖੇਪ ਜਿਹੀ ਵਿਆਖਿਆ ਕਰੀਏ। ਪਹਿਲੀ ਖੁਸ਼ੀ ਤੰਦਰੁਸਤੀ। ਤੁਸੀਂ ਪੜ੍ਹੇ ਲਿਖੇ, ਸੂਝਵਾਨ, ਐਜੂਕੇਟਡ ਮੇਰੇ ਭੈਣ ਭਰਾ, ਬੱਚੇ ਬੱਚੀਆਂ ਸੰਗਤ ਵਿੱਚ ਜੁੜ ਬੈਠੇ। ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਹੈ ਤੰਦਰੁਸਤੀ। ਬੰਦਾ ਅਰਬਾਪਤੀ ਹੋ ਜਾਏ, ਖਰਬਾਪਤੀ ਹੋ ਜਾਏ, ਜੇ ਬਿਮਾਰ ਹੈ, ਉਹ ਉਹ ਕਹਿੰਦਾ ਮੈਨੂੰ ਨਹੀਂ ਚਾਹੀਦੇ ਰੁਪਈਏ, ਮੈਨੂੰ ਨਹੀਂ ਚਾਹੀਦੇ ਡਾਲਰ, ਮੈਨੂੰ ਨਹੀਂ ਚਾਹੀਦੇ ਪਾਉਂਡ ਤੇ ਯੂਰੋ, ਮੈਨੂੰ ਕੋਈ ਤੰਦਰੁਸਤੀ ਦੇ ਦੇ। ਰੁਪਈਆਂ ਨਾਲ ਇਲਾਜ ਕਰਵਾ ਸਕਦੇ ਹਾਂ, ਦਵਾਈਆਂ ਲੈ ਸਕਦੇ ਹਾਂ, ਸਰਜਰੀ ਕਰਵਾ ਸਕਦੇ ਹਾਂ, ਪਰ ਤੰਦਰੁਸਤੀ ਨਹੀਂ ਲੈ ਸਕਦੇ। ਤੰਦਰੁਸਤੀ ਕਦੋਂ ਮਿਲਦੀ ਹੈ? ਜੇ ਸਤਿਗੁਰ ਨਜ਼ਰ ਕਰੇ। ਇਹ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਹੈ, ਪਹਿਲੀ ਖੁਸ਼ੀ। ਤੇ ਜ਼ਿੰਦਗੀ ਦੀ ਦੂਜੀ ਖੁਸ਼ੀ ਉਹ ਹੈ ਕਿ ਬੰਦੇ ਦਾ ਜੀਵਨ ਸਾਥੀ ਚੰਗਾ ਹੋਵੇ। ਮਰਦ ਨੂੰ ਸਿਆਣੀ ਔਰਤ ਪਤਨੀ ਤੇ ਔਰਤ ਨੂੰ ਸਿਆਣਾ ਪਤੀ, ਜਿਹੜੇ ਦੋਨੋਂ ਇੱਕ ਦੂਜੇ ਦੇ ਵਿਚਾਰਾਂ ਨੂੰ ਸਮਝਣ ਤੇ ਜਿਹਦੇ ਵਿਚਾਰ ਠੀਕ ਨੇ ਉਹਦੇ ਮੁਤਾਬਕ ਡਿਸੀਜਨ ਲੈਣ, ਫੈਸਲਾ ਲੈਣ। ਇਹ ਜ਼ਿੰਦਗੀ ਦੀ ਦੂਜੀ ਖੁਸ਼ੀ ਹੈ। ਕਿਹਨਾਂ ਨੂੰ ਮਿਲਦੀ ਹੈ? ਮੇਰੀ ਗੱਲ ਨੂੰ ਵੱਡਾ ਕਰਕੇ ਸਮਝ ਲੈਣਾ, ਘਰਾਂ ਦੀ ਇੱਜ਼ਤ ਬੰਦੇ ਦੇ ਬਣਾਇਆ ਨਹੀਂ ਬਣਦੀ। ਜਿੰਨਾ ਮਰਜ਼ੀ ਸਿਆਣਾ ਹੋਵੇ, ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਘਰ ਦੀ ਇੱਜ਼ਤ ਔਰਤ ਬਣਾਉਂਦੀ ਹੈ। ਜੇ ਅੱਜ ਮੇਰੇ ਮਾਨਯੋਗ ਜਥੇਦਾਰ ਹਰਦਿਆਲ ਸਿੰਘ ਹੋਰਾਂ ਦਾ ਮਾਨ ਸਨਮਾਨ ਹੈ ਤੇ ਇਹਦੇ ਪਿੱਛੇ ਸਰਦਾਰਨੀ ਕੁਲਦੀਪ ਕੌਰ ਦਾ ਬਹੁਤ ਵੱਡਾ ਯੋਗਦਾਨ। ਅੱਜ ਜੇ ਮੇਰੇ ਅਜੀਜ਼ ਬਰਖੁਰਦਾਰ ਢਾਡੀ ਦੁਨੀਆ ਦੇ ਸਰਬੋਤਮ ਸਰਦਾਰ ਗੁਰਪ੍ਰਤਾਪ ਸਿੰਘ ਪਰਮ ਦਾ ਮਾਨ ਸਨਮਾਨ ਹੈ, ਇਹਦੇ ਪਿੱਛੇ ਸਾਡੀ ਨੂੰਹ ਰਾਣੀ ਅਮਨਦੀਪ ਕੌਰ ਦਾ ਬਹੁਤ ਵੱਡਾ ਯੋਗਦਾਨ। ਜੀਵਨ ਸਾਥੀ ਦਾ ਚੰਗਾ ਹੋਣਾ ਇਹ ਜ਼ਿੰਦਗੀ ਦਾ ਦੂਜਾ ਸੁੱਖ ਹੈ। ਸੰਜੋਗ ਮਹਾਰਾਜ ਧੁਰ ਤੋਂ ਲਿਖ ਕੇ ਤੋਰਦਾ ਹੈ, ਉਹਦੇ ਮੁਤਾਬਕ ਜੀਵਨ ਸਾਥੀ ਚੰਗਾ ਮਿਲਦਾ ਹੈ। ਇਹਦੀ ਚੰਗਿਆਈ ਦਾ ਹੋਰ ਤੱਤ ਹੈ, ਇੱਕ ਕਵੀ ਦੀ ਲਿਖੀ ਪੰਕਤੀ ਹੈ, ਏਕਾ ਕੁੱਲੀ ਨੂੰ ਸੁਰਗ ਬਣਾ ਦਿੰਦਾ, ਢਾਹ ਦਿੰਦੀ ਏ ਫੁੱਟ ਚੁਬਾਰਿਆਂ ਨੂੰ ਜਿੱਥੇ ਇਤਫਾਕ ਹੈ। ਇਹ ਜ਼ਿੰਦਗੀ ਦਾ ਦੂਜਾ ਸੁੱਖ, ਦੂਜੀ ਖੁਸ਼ੀ। ਜ਼ਿੰਦਗੀ ਦੀ ਤੀਜੀ ਖੁਸ਼ੀ, ਤੁਸੀਂ ਬਹੁਤ ਸੂਝਵਾਨ ਸੱਜਣ ਬੈਠੇ ਹੋ, ਤੀਜੀ ਖੁਸ਼ੀ ਉਹ ਹੈ ਘਰ ਵਿੱਚ ਔਲਾਦ ਦਾ ਪੈਦਾ ਹੋਣਾ। ਜੇ ਸਿਹਤ ਵੀ ਬਹੁਤ ਵਧੀਆ ਹੋਵੇ, ਜੀਵਨ ਸਾਥੀ ਵੀ ਸਿਆਣਾ ਹੋਵੇ, ਪਰ ਜੇ ਔਲਾਦ ਨਾ ਪੈਦਾ ਹੋਵੇ ਤੇ ਬੰਦੇ ਨੂੰ ਕੁਝ ਵੀ ਚੰਗਾ ਨਹੀਂ ਲੱਗਦਾ, ਬੰਦੇ ਨੂੰ ਭਰਿਆ ਹੋਇਆ ਘਰ ਖਾਲੀ ਲੱਗਦਾ। ਇਹ ਜ਼ਿੰਦਗੀ ਦੀ ਤੀਜੀ ਖੁਸ਼ੀ ਹੈ ਘਰ ਵਿੱਚ ਔਲਾਦ ਦਾ ਪੈਦਾ ਹੋਣਾ। ਪਰ ਇੱਕ ਸ਼ਰਤ ਹੈ, ਜਿਹੜੀ ਔਲਾਦ ਪੈਦਾ ਹੋਵੇ ਉਹ ਲਾਇਕ ਹੋਵੇ। ਜੇ ਔਲਾਦ ਤੇ ਪੈਦਾ ਹੋ ਜਾਏ, ਨਲਾਇਕ ਨਿਕਲ ਜਾਏ, ਮਾੜੀ ਨਿਕਲ ਜਾਏ, ਬੰਦਾ ਕਦੇ ਵਿਰੋਧੀ ਤੋਂ ਨਹੀਂ ਹਾਰਦਾ, ਬੰਦਾ ਕਦੇ ਦੁਸ਼ਮਣ ਤੋਂ ਨਹੀਂ ਹਾਰਦਾ। ਬੰਦਾ ਜਦੋਂ ਹਾਰਦਾ ਆਪਣੀ ਮਾੜੀ ਔਲਾਦ ਤੋਂ ਹਾਰਦਾ। ਇਹ ਜ਼ਿੰਦਗੀ ਦਾ ਤੀਜਾ ਸੁੱਖ ਹੈ।
ਇਹ ਜ਼ਿੰਦਗੀ ਦੀ ਤੀਜੀ ਖੁਸ਼ੀ ਹੈ, ਔਲਾਦ ਦਾ ਪੈਦਾ ਹੋਣਾ ਤੇ ਔਲਾਦ ਦਾ ਲਾਇਕ ਹੋਣਾ। ਜਿੱਥੇ ਜਥੇਦਾਰ ਹਰਦਿਆਲ ਸਿੰਘ ਹੋਰਾਂ ਨੂੰ ਲਾਇਕ ਪੁੱਤਰ ਸਰਦਾਰ ਗੁਰਪ੍ਰਤਾਪ ਸਿੰਘ ਪਦਮ, ਉੱਥੇ ਪਦਮ ਸਾਹਿਬ ਨੂੰ ਲਾਇਕ ਸਪੁੱਤਰ ਜਿਨ੍ਹਾਂ ਦੀ ਦਸਤਾਰਬੰਦੀ ਦਾ ਅੱਜ ਸਮਾਗਮ ਹੈ, ਮਹਾਰਾਜ ਨੇ ਬਖਸ਼ਿਸ਼ ਕੀਤੇ। ਕਿਹਨਾਂ ਨੂੰ ਮਿਲਦੀ ਹੈ ਖੁਸ਼ੀ? ਜੇ ਸਤਿਗੁਰ ਨਦਰ ਕਰੇ। ਅਸੀਂ ਬਾਣੀ ਵਿੱਚ ਪੜ੍ਹਦੇ ਹਾਂ ਨਾ, ਬਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਇਹ ਸਮਾਗਮ ਦੀ ਗੱਲ ਪੂਰੇ ਵਰਲਡ ਵਿੱਚ ਜਿਸ ਤਰੀਕੇ ਨਾਲ ਗਈ ਹੈ ਨਾ, ਸਮਾਗਮ ਅਸੀਂ ਸਾਰੇ ਹੀ ਕਰਾਉਂਦੇ ਹਾਂ, ਪਰ ਇਸ ਸਮਾਗਮ ਦੀ ਖਬਰ ਵੱਡੇ ਵੱਡੇ ਰਾਜਨੀਤਿਕ ਲੋਕਾਂ ਨੇ ਆਪਣੇ ਫੇਸਬੁੱਕ ਪੇਜ ਉੱਤੇ ਲਾਈਵ ਦਿਖਾਈ। ਇਹ ਮਾਣ ਹਰ ਇੱਕ ਦੇ ਹਿੱਸੇ ਵਿੱਚ ਨਹੀਂ ਆਉਂਦਾ। ਮੈਂ ਕਵਿਤਾ ਵੱਲ ਆਵਾਂ। ਮੈਂ ਜ਼ਿਕਰ ਕਰ ਰਿਹਾ ਸੀ ਜ਼ਿੰਦਗੀ ਦੀ ਤੀਜੀ ਖੁਸ਼ੀ, ਔਲਾਦ ਦਾ ਪੈਦਾ ਹੋਣਾ ਤੇ ਔਲਾਦ ਦਾ ਲਾਇਕ ਹੋਣਾ। ਮਹਾਰਾਜ ਨੇ ਢਿੱਲੋਂ ਪਰਿਵਾਰ ਦੀ ਝੋਲੀ ਵਿੱਚ ਇਹ ਖੁਸ਼ੀ ਪਾਈ। ਤੇ ਜ਼ਿੰਦਗੀ ਦੀ ਚੌਥੀ ਖੁਸ਼ੀ ਗੁਜ਼ਰਾਨ, ਜਿਹਨੂੰ ਲੋੜ ਜੋਗੀ ਮਾਇਆ ਕਹਿੰਦੇ ਆ, ਉਹਦੇ ਵਿੱਚ ਮਕਾਨ, ਉਹਦੇ ਵਿੱਚ ਜਾਇਦਾਦ, ਉਹਦੇ ਵਿੱਚ ਇੱਜ਼ਤ ਸ਼ੋਹਰਤ, ਇਹ ਚਾਰੇ ਖੁਸ਼ੀਆਂ ਹਰ ਬੰਦਾ ਚਾਹੁੰਦਾ ਹੈ, ਪਰ ਹਰ ਬੰਦੇ ਨੂੰ ਮਿਲਦੀਆਂ ਨਹੀਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਢਿੱਲੋਂ ਪਰਿਵਾਰ ਦੀ ਝੋਲੀ ਵਿੱਚ ਇਹ ਸਾਰੀਆਂ ਖੁਸ਼ੀਆਂ ਪਾਈਆਂ ਨੇ। ਤੇ ਇਹਨਾਂ ਖੁਸ਼ੀਆਂ ਦੀ ਗੱਲ ਕਵਿਤਾ ਦੇ ਸ਼ਬਦਾਂ ਵਿੱਚ ਤਰਲੋਚਨ ਸਿੰਘ ਭਮੱਦੀ ਦਾ Dhadi Jatha ਆਪ ਜੀ ਦੀ ਸੇਵਾ ਵਿੱਚ ਇਉਂ ਕਹਿੰਦਾ।
ਮਹਿਮਾ ਮੇਰੇ ਸਤਿਗੁਰੂ ਦੀ ਬੇਅੰਤ ਹੈ,
ਉਹਦੇ ਰੰਗਾਂ ਦਾ ਪਾਇਆ ਨਾ ਕਿਸੇ ਅੰਤ ਹੈ।
ਮਹਿਮਾ ਮੇਰੇ ਸਤਿਗੁਰੂ ਦੀ ਬੇਅੰਤ ਹੈ,
ਉਹਦੇ ਰੰਗਾਂ ਦਾ ਪਾਇਆ ਨਾ ਕਿਸੇ ਅੰਤ ਹੈ।
ਕਿਸੇ ਮੁੱਲ ਵੀ ਖਰੀਦੀਆਂ ਨਾ ਜਾਂਦੀਆਂ,
ਹੋ ਕਿਸੇ ਮੁੱਲ ਵੀ ਖਰੀਦੀਆਂ ਨਾ ਜਾਂਦੀਆਂ।
ਸੋਚਾਂ ਸਭ ਦੀਆਂ ਚਾਹੁੰਦੀਆਂ ਨੇ ਖੁਸ਼ੀਆਂ। ਜਦੋਂ ਹੁੰਦਾ ਹੈ, ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ। ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ।
ਤੰਦਰੁਸਤੀ ਜੋ ਵੱਡ ਮੁੱਲੀ ਦਾਤ ਹੈ,
ਹੋ ਸੱਚੇ ਰੱਬ ਵੱਲੋਂ ਬਖਸ਼ੀ ਸੁਗਾਤ ਹੈ।
ਤੰਦਰੁਸਤੀ ਜੋ ਵੱਡ ਮੁੱਲੀ ਦਾਤ ਹੈ,
ਸੱਚੇ ਰੱਬ ਵੱਲੋਂ ਬਖਸ਼ੀ ਸੁਗਾਤ ਹੈ।
ਹੋਵੇ ਜੇਕਰ ਨਿਰੋਗ ਕਾਇਆ ਬੰਦੇ ਦੀ,
ਹੋਵੇ ਜੇਕਰ ਨਿਰੋਗ ਕਾਇਆ ਬੰਦੇ ਦੀ,
ਤਾਂ ਹੀ ਜੱਗ ਦੀਆਂ ਭਾਉਂਦੀਆਂ ਨੇ ਖੁਸ਼ੀਆਂ। ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ। ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ। ਆਵੇ ਰਹਿਮਤਾਂ ਦੇ ਘਰ ਜਦੋਂ ਦਾਤਾ ਜੀ,
ਚੰਗੇ ਮੇਲ ਦਾ ਸੰਜੋਗ ਹੈ ਵਿਧਾਤਾ ਜੀ।
ਆਵੇ ਰਹਿਮਤਾਂ ਦੇ ਘਰ ਜਦੋਂ ਦਾਤਾ ਜੀ,
ਹੋ ਚੰਗੇ ਮੇਲ ਦਾ ਸੰਜੋਗ ਹੈ ਵਿਧਾਤਾ ਜੀ।
ਜੀਵਨ ਸਾਥੀ ਹੈ ਸਿਆਣਾ ਜਦੋਂ ਮਿਲਦਾ,
ਹੋ ਜੀਵਨ ਸਾਥੀ ਐ ਸਿਆਣਾ ਜਦੋਂ ਮਿਲਦਾ,
ਸ਼ੁਕਰ ਰੱਬ ਦਾ ਮਨਾਉਂਦੀਆਂ ਨੇ ਖੁਸ਼ੀਆਂ। ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ। ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ। ਧੀ ਤੇ ਪੁੱਤ ਰੱਬ ਦੇਵੇ ਅਕਲਮੰਦ ਜੀ,
ਹੋ ਬੱਚੇ ਸੋਨੇ ਜਿਵੇਂ ਚੌਦਵੀਂ ਦਾ ਚੰਦ ਜੀ।
ਧੀ ਤੇ ਪੁੱਤ ਰੱਬ ਦੇਵੇ ਅਕਲਮੰਦ ਜੀ,
ਉਹ ਬੱਚੇ ਸੋਹਣੇ ਜਿਵੇਂ ਚੌਦਵੀਂ ਦਾ ਚੰਦ ਜੀ।
ਸੋਹਣੇ ਸਜੇ ਧੀ ਤੇ ਪੁੱਤ ਵੱਲ ਵੇਖ ਕੇ,
ਸੋਹਣੇ ਸਜੇ ਧੀ ਤੇ ਪੁੱਤ ਵੱਲ ਵੇਖ ਕੇ,
ਨਾਹੀ ਫੁੱਲੀਆਂ ਸਮਾਉਂਦੀਆਂ ਨੇ ਖੁਸ਼ੀਆਂ।
ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ।
ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ।
ਉਦੋਂ ਘਰ
ਮਹਿਲ ਜੈਸਾ ਰੱਬ ਬਖਸ਼ੇ ਮਕਾਨ ਜੀ,
ਹੋ ਜਿਹਨੂੰ ਵੇਖ ਜਾਂਦੀ ਉੱਤਰ ਥਕਾਨ ਜੀ।
ਮਹਿਲ ਜੈਸਾ ਰੱਬ ਬਖਸ਼ੇ ਮਕਾਨ ਜੀ।
ਹੋ ਜਿਹਨੂੰ ਵੇਖ ਜਾਂਦੀ ਉੱਤਰ ਥਕਾਨ ਜੀ।
ਮਨ ਕਰੇ ਸ਼ੁਕਰਾਨਾ ਸੱਚੇ ਰੱਬ ਦਾ,
ਹੋ ਮਨ ਕਰੇ ਸ਼ੁਕਰਾਨਾ ਸੱਚੇ ਰੱਬ ਦਾ,
ਪੈਰ ਭੁੰਜੇ ਫਿਰ ਲਾਉਂਦੀਆਂ ਨੇ ਖੁਸ਼ੀਆਂ।
ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ।
ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ। ਵਧੇ ਆਮਦਨ ਨਾਲੇ ਕਾਰੋਬਾਰ ਜੀ,
ਹੋ ਖੁਸ਼ ਖੁਸ਼ ਰਹੇ ਸਾਰਾ ਪਰਿਵਾਰ ਜੀ।
ਵਧੇ ਆਮਦਨ ਨਾਲੇ ਕਾਰੋਬਾਰ ਜੀ।
ਹੋ ਸਦਾ ਖੁਸ਼ ਰਹੇ ਸਾਰਾ ਪਰਿਵਾਰ ਜੀ।
ਸੱਚੇ ਪਾਤਸ਼ਾਹ ਦੀ ਤੱਕ ਕੇ ਮਿਹਰ ਜੀ,
ਸੱਚੇ ਪਾਤਸ਼ਾਹ ਦੀ ਤੱਕ ਕੇ ਮਿਹਰ ਜੀ।
ਸੇਰ ਖੂਨ ਇਹ ਵਧਾਉਂਦੀਆਂ ਨੇ ਖੁਸ਼ੀਆਂ। ਜਦੋਂ ਹੁੰਦਾ ਹੈ, ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ। ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ।
ਲੱਖ ਲੱਖ ਸ਼ੁਕਰਾਨਾ ਹੈ ਦਾਤਾਰ ਦਾ,
ਜਿਹੜਾ ਸੇਵਕਾਂ ਦੇ ਕਾਰਜ ਸਵਾਰਦਾ।
ਲੱਖ ਲੱਖ ਸ਼ੁਕਰਾਨਾ ਹੈ ਦਾਤਾਰ ਦਾ,
ਹੋ ਜਿਹੜਾ ਸੇਵਕਾਂ ਦੇ ਕਾਰਜ ਸਵਾਰਦਾ।
ਆਖੇ ਖੁਸ਼ੀ ਦੇ ਸਮਾਗਮ ਭਮੱਦੀ ਜੀ,
ਆਖੇ ਖੁਸ਼ੀ ਦੇ ਸਮਾਗਮ ਭਮੱਦੀ ਜੀ,
ਆ ਕੇ ਆਪ ਹੀ ਕਰਾਉਂਦਿਆਂ ਨੇ ਖੁਸ਼ੀਆਂ।
ਜਦੋਂ ਹੁੰਦਾ ਹੈ, ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ।
ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ। ਜਦੋਂ ਹੁੰਦਾ ਹੈ ਮਿਹਰਬਾਨ ਪਾਤਸ਼ਾਹ, ਉਦੋਂ ਘਰ ਵਿੱਚ ਆਉਂਦੀਆਂ ਨੇ ਖੁਸ਼ੀਆਂ।
ਹੋ।